ਕਿ ਹਰਨਾਮ ਸਿੰਘ ਧੁੰਮਾ ਕੇਵਲ ਇੱਕ ਮੌਜੂਦਾ ਮਹਿਤੇ ਡੇਰੇ ਦਾ ਮੁਖੀ ਹੈ, ਬਾਕੀ ਅੱਸੀ ਪਰਸੈਂਟ ਸਿੰਘ ਇਹਨੂੰ ਕੋਈ ਵੀ ਪੁਰਾਣੇ ਜਿਹੜੇ ਆਮ ਪਰਿਵਾਰ ਨੇ ਨਾ ਟਕਸਾਲ ਦੇ ਪ੍ਰੇਮੀ, ਉਹ ਵੀ ਇਹਨੂੰ ਮੁਖੀ ਨਹੀਂ ਮੰਨਦੇ। ਇਹ ਬਿਲਕੁਲ ਕਲੀਅਰ ਕੱਟ ਮੈਂ ਬੇਨਤੀ ਕਰਨੀ ਚਾਹੁੰਦਾ। ਤੇ ਉਸੇ ਤਰ੍ਹਾਂ ਗੁਰਸਿੱਖੀ ਦਾ ਪ੍ਰਚਾਰ ਪ੍ਰਸਾਰ ਤਾਂ ਬਾਬਾ ਰਾਮ ਸਿੰਘ ਜੀ ਸੰਗਰਾਵਾਂ ਤੋਂ ਕਰ ਰਹੇ ਨੇ, ਭਾਈ ਅਮਰੀਕ ਸਿੰਘ ਅਜਨਾਲੇ ਤੋਂ ਕਰ ਰਹੇ ਨੇ, ਭਾਈ ਅਮਰਜੀਤ ਸਿੰਘ ਮਰਿਆਦਾ ਕਰ ਰਹੇ ਨੇ, ਭਾਈ ਭੁਪਿੰਦਰ ਸਿੰਘ ਬਾਬਾ ਜੀ ਦੇ ਸਥਾਨ ਸਦਰ ਵਾਲੇ ਤੋਂ ਕਰ ਰਹੇ। ਮੈਂ ਕਿੰਨੇ ਕੁ ਨਾਂ ਗਿਣਾ, ਟਕਸਾਲ ਦੇ ਬਹੁਤ ਪ੍ਰਚਾਰਕ ਨੇ। ਉਸੇ ਹੀ ਤਰ੍ਹਾਂ ਇੱਕ ਡੇਰੇ ਦਾ ਮੁਖੀ ਹੈ, ਟਕਸਾਲ ਦਾ ਮੁਖੀ ਨਹੀਂ, ਇਹਨੂੰ ਕੋਈ। ਹਾਂਜੀ, ਸਾਰੇ ਪਿਆਰਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਅੱਜ ਮੈਂ ਕੁਝ ਬੇਨਤੀਆਂ ਕਰਨੀਆਂ ਸੀ ਜੋ ਪਿਛਲੇ ਦਿਨੀ ਦੋ ਦਿਨ ਪਹਿਲਾਂ ਦਮਦਮੀ ਟਕਸਾਲ ਦੇ ਅਖੌਤੀ ਮੁਖੀ ਆਪਣੇ ਆਪ ਨੂੰ ਕਹਾਉਣ ਵਾਲੇ ਬਾਬਾ ਹਰਨਾਮ ਸਿੰਘ ਜੀ ਹੁਣਾਂ ਵੱਲੋਂ ਇੱਕ ਪ੍ਰੈਸ ਨੋਟ ਜਾਰੀ ਕਰਕੇ, ਪ੍ਰੈਸ ਕਾਨਫਰੰਸ ਕਰਕੇ ਮਹਾਰਾਸ਼ਟਰ ਦੇ ਵਿੱਚ ਬੰਬੇ ਬਹਿ ਕੇ ਤੇ ਇਹ ਕਿਹਾ ਗਿਆ ਸੀ ਕਿ ਅਸੀਂ ਦਮਦਮੀ ਟਕਸਾਲ ਵੱਲੋਂ, ਸਿੱਖ ਸਮਾਜ ਵੱਲੋਂ ਇੱਕ ਧਿਰ ਬਣ ਕੇ ਉਹਨੇ ਭਾਜਪਾ ਦੀ ਹਮਾਇਤ ਕਰਨ ਦੀ ਅਪੀਲ ਕੀਤੀ ਸੀ, ਰਿਕੁਐਸਟ ਕੀਤੀ ਸੀ, ਬੇਨਤੀ ਕੀਤੀ ਸੀ ਕਿ ਸਿੱਖ ਜਿਹੜੇ ਨੇ ਉਹ ਮਹਾਰਾਸ਼ਟਰ ਦੇ ਵਿੱਚ ਜਿਹੜੀਆਂ ਵੋਟਾਂ ਨੇ ਉਹ ਭਾਜਪਾ ਨੂੰ ਪਾਉਣ। ਪਰ ਸਭ ਤੋਂ ਪਹਿਲਾਂ ਮੈਂ ਇਹ ਦੱਸਣਾ ਚਾਹਣਾ ਕਿ ਭਾਜਪਾ ਸਿੱਖਾਂ ਦੀ ਕਾਤਲ ਜਮਾਤ ਹੈ। ਆਰਐਸਐਸ ਜੇ ਸਭ ਤੋਂ ਕੋਈ ਮੁੱਖ ਵਿਰੋਧੀ ਹੈ ਸਾਡਾ ਅੱਜ ਸਿੱਖਾਂ ਦਾ ਤੇ ਉਹ ਭਾਜਪਾ ਹੈ, ਜਿਹੜੀ ਉੱਨੀ ਸੌ ਚੁਰਾਸੀ ਤੋਂ ਪਹਿਲਾਂ ਵੀ ਲੈ ਕੇ ਜੋ ਅਟੈਕ ਵਾਪਰਿਆ ਨਾ, ਉਦੋਂ ਬੇਸ਼ੱਕ ਸਰਕਾਰ ਭਾਵੇਂ ਕਾਂਗਰਸ ਦੀ ਸੀ, ਪਰ ਭਾਜਪਾ ਦੇ ਵਿਰੋਧੀ ਧਿਰ ਦੇ ਨੇਤਾ ਜਿਹੜੇ ਸੀ ਲਾਲ ਕ੍ਰਿਸ਼ਨ ਅਡਵਾਨੀ, ਉਹਨਾਂ ਨੇ ਜੇ ਇੱਕ ਆਪਣੇ ਜੀਵਨ ਤੇ ਜਿਹੜੀ ਬੁੱਕ ਲਿਖੀ ਹੈ ਨਾ, ਮਾਈ ਕੰਟਰੀ ਮਾਈ ਲਾਈਫ, ਉਹਦੇ ਵਿੱਚ ਇਹ ਬਕਾਇਦਾ ਤੌਰ ਤੇ ਜ਼ਿਕਰ ਕੀਤਾ ਕਿ ਇੰਦਰਾ ਗਾਂਧੀ ਹਰਮੰਦਰ ਸਾਹਿਬ ਤੇ ਹਮਲਾ ਕਰਦੀ ਨਹੀਂ ਸੀ, ਅਸੀਂ ਦਬਾਅ ਪਾ ਕੇ ਤੇ ਉਹ ਹਮਲਾ ਕਰਵਾਇਆ, ਉਹ ਬਹੁਤ ਚੰਗਾ ਕਦਮ ਸੀ। ਦੁਰਗਾ ਮਾਤਾ ਦੇ ਖਿਤਾਬ ਦਿੱਤੇ ਗਏ, ਭਾਜਪਾਈਆਂ ਵੱਲੋਂ ਲੱਡੂ ਵੰਡੇ ਗਏ। ਸਮੇਂ-ਸਮੇਂ ਜੋ ਆਰਐਸਐਸ ਸਿੱਖਾਂ ਨਾਲ ਕਰਦੀ ਰਹੀ ਹੈ ਸਾਰਿਆਂ ਨੂੰ ਪਤਾ। ਪਰ ਹੋਇਆ ਕੀ ਕਿ ਉੱਨੀ ਸੌ ਛਿਆਨਵੇਂ ਦੇ ਵਿੱਚ ਬਾਦਲ ਦਲੀਆਂ ਨੇ ਉਹਨਾਂ ਦੇ ਨਾਲ ਸਮਝੌਤਾ ਕਰਕੇ ਆਪਣੀਆਂ ਸਰਕਾਰਾਂ ਚਲਾਈਆਂ। ਚਲੋ ਸਾਨੂੰ ਉਹਦੇ ਨਾਲ ਕੋਈ ਲੈਣਾ ਦੇਣਾ ਨਹੀਂਗਾ। ਸੰਨ ਦੋ ਹਜ਼ਾਰ ਚਾਰ ਦੇ ਵਿੱਚ ਜਦੋਂ ਸੱਚਖੰਡ ਵਾਸੀ ਮਹਾਂਪੁਰਸ਼ ਸੰਤ ਬਾਬਾ ਠਾਕੁਰ ਸਿੰਘ ਜੀ ਦਮਦਮੀ ਟਕਸਾਲ ਵਾਲੇ ਚੜ੍ਹਾਈ ਕੀਤੇ, ਤਾਂ ਜਿਹੜਾ ਸਰਕਾਰੀ ਏਜੰਸੀਆਂ ਦਾ ਪੂਰਾ ਜ਼ੋਰ ਉੱਨੀ ਸੌ ਚੁਰਾਸੀ ਤੋਂ ਬਾਅਦ ਲੱਗਾ ਹੋਇਆ ਸੀ ਕਿ ਇਸ ਸੰਸਥਾ ਨੂੰ ਕਿਸੇ ਤਰੀਕੇ ਖਤਮ ਕੀਤਾ ਜਾਵੇ, ਨੇਸਤੋ ਨਾਬੂਦ ਕੀਤਾ ਜਾਵੇ, ਕਿਉਂਕਿ ਜੋ ਸੰਤ ਮਹਾਂਪੁਰਸ਼ ਸੰਤ ਬਾਬਾ ਜਰਨੈਲ ਸਿੰਘ ਜੀ ਦੀ ਕੁਰਬਾਨੀ, ਲਾਸਾਨੀ ਸ਼ਹਾਦਤ ਸਿੰਘਾਂ ਦੀ, ਜਿਹਦੇ ਵਿੱਚ ਤਕਰੀਬਨ ਅੱਸੀ ਪਰਸੈਂਟ ਟਕਸਾਲ ਦੇ ਸਿੰਘ ਉੱਥੇ ਸ਼ਹੀਦ ਹੋ ਗਏ ਸਨ, ਪਰ ਉਦੋਂ ਬਾਅਦ ਵੀ ਉਹ ਟਕਸਾਲ ਨੂੰ ਖਤਮ ਨਾ ਕਰ ਸਕੇ। ਸੰਤ ਮਹਾਂਪੁਰਸ਼ ਬਾਬਾ ਠਾਕੁਰ ਸਿੰਘ ਜੀ ਦੀ ਸੂਝ-ਬੂਝ ਸਦਕਾ ਵੀਹ ਸਾਲ ਦਾ ਸਮਾਂ ਜਿਹੜਾ ਸੀ ਨਾ ਦੋ ਹਜ਼ਾਰ ਚਾਰ ਤੱਕ, ਉਸ ਬਾਕੀ ਬਚੀ ਹੋਈ ਵੀਹ ਪਰਸੈਂਟ ਪਨੀਰੀ ਨੂੰ ਵੀ ਬਾਬਾ ਜੀ ਨੇ ਪਾਲਿਆ। ਸੰਘਰਸ਼ ਜੋ ਹਥਿਆਰਬੰਦ ਸੀ ਉਹਨਾਂ ਖਾੜਕੂ ਸਿੰਘਾਂ ਦੀ ਵੀ ਅਗਵਾਈ ਕੀਤੀ, ਤੇ ਜਿਹੜੇ ਸ਼ਹੀਦ ਹੋ ਚੁੱਕੇ ਸਨ ਚੁਰਾਸੀ ਦੇ ਵਿੱਚ ਜਾਂ ਵਰਤਮਾਨ ਸਮੇਂ ਦੇ ਮੌਜੂਦਾ ਸਮੇਂ ਦੇ ਵਿੱਚ ਛਿਆਸੀ ਤੋਂ ਬਾਅਦ, ਚੁਰਾਸੀ ਤੋਂ ਬਾਅਦ ਉੱਨੀ ਸੌ ਤਰਾਨਵੇਂ ਤੱਕ, ਉਹਨਾਂ ਸ਼ਹੀਦ ਪਰਿਵਾਰਾਂ ਦੀ ਸਾਰ ਵੀ ਬਾਬਾ ਠਾਕੁਰ ਸਿੰਘ ਜੀ ਲੈਂਦੇ ਰਹੇ।
ਉਹਨਾਂ ਦੀ ਸਾਂਭ ਸੰਭਾਲ ਉਹਨਾਂ ਪਰਿਵਾਰਾਂ ਦੀ, ਬੱਚਿਆਂ ਦੀ ਕਰਦੇ ਰਹੇ। ਪਰ ਉਹਨਾਂ ਦੇ ਸੱਚਖੰਡ ਗਮਨ ਕਰਨ ਤੋਂ ਬਾਅਦ ਚੌਵੀ ਦਸੰਬਰ ਨੂੰ ਜਦੋਂ ਉਹਨਾਂ ਸਰੀਰ ਛੱਡਿਆ ਤੇ ਸਰਕਾਰ ਦੇ ਕੋਲ ਇੱਕ ਇਹ ਬਹੁਤ ਵਧੀਆ ਮੌਕਾ ਸੀ ਕਿ ਉਹਨਾਂ ਨੇ ਇੱਕ ਆਪਣਾ ਸੰਦ ਉੱਥੇ ਫਿੱਟ ਕਰ ਦਿੱਤਾ, ਜਿਹਦਾ ਨਾਮ ਸੀ ਹਰਨਾਮ ਸਿੰਘ ਧੁੰਮਾ। ਮੈਂ ਬੇਨਤੀ ਕਰ ਚੁੱਕਾ ਨਾ ਕਿ ਅੱਸੀ ਪਰਸੈਂਟ ਜਿਹੜੇ ਟਕਸਾਲ ਦੇ ਸਿੰਘ ਸਨ ਉਹ ਚੁਰਾਸੀ ਵਿੱਚ ਸ਼ਹੀਦ ਹੋ ਚੁੱਕੇ ਸਨ ਤੇ ਬਾਬਾ ਜੀ ਨੇ ਉਹ ਫੁਲਵਾੜੀ ਪਾਲ ਕੇ, ਜਿਹਦੇ ਵਿੱਚ ਅਸੀਂ ਰਹੇ ਬੱਚੇ ਰੂਪ ਦੇ ਵਿੱਚ, ਤੇ ਬਾਬਾ ਜੀ ਨੇ ਵੀਹ ਸਾਲ ਦੇ ਵਿੱਚ ਉਹ ਟਕਸਾਲ ਫਿਰ ਪੈਰਾਂ ਸਿਰ ਕੀਤੀ ਤੇ ਦਮਦਮੀ ਟਕਸਾਲ ਦਾ ਜਿਹੜਾ ਮੁੱਖ ਕੰਮ ਸੀ ਪ੍ਰਚਾਰ ਪ੍ਰਸਾਰ, ਉਹ ਨਗਰਾਂ ਪਿੰਡਾਂ ਦੇ ਵਿੱਚ ਕੀਤਾ ਤੇ ਗੁਰਸਿੱਖੀ ਦਾ ਪ੍ਰਚਾਰ ਫਿਰ ਆਰੰਭ ਕਰ ਦਿੱਤਾ ਸੀ। ਟਕਸਾਲ ਨੂੰ ਬਰਬਾਦ ਕਰਨ ਵਾਸਤੇ ਫਿਰ ਉਹ ਸਰਕਾਰੀ ਸੰਦ ਜਿਹੜਾ ਸੀ ਉੱਥੇ ਬਿਠਾਇਆ ਗਿਆ ਹਰਨਾਮ ਸਿੰਘ ਧੁੰਮਾ, ਤੇ ਫਿਰ ਉਹਨੇ ਆਉਂਦਿਆਂ ਹੀ ਜੋ ਕੁਝ ਕੀਤਾ, ਸਭ ਤੋਂ ਪਹਿਲਾਂ ਅੱਸੀ ਪਰਸੈਂਟ ਸਿੰਘ ਜਿਹੜੇ ਹੁਣ ਪੜ੍ਹ ਲਿਖ ਕੇ ਉੱਥੇ ਕਥਾਵਾਚਕ ਗਿਆਨੀ ਬਣ ਚੁੱਕੇ ਸਨ ਨਾ, ਜਾਂ ਬਜ਼ੁਰਗ ਜਿਹੜੇ ਸਨ ਪੁਰਾਣੇ, ਉਹਨਾਂ ਨੂੰ ਕੁੱਟਮਾਰ ਕਰਕੇ ਉੱਥੋਂ ਡੇਰਿਓਂ ਕੱਢਿਆ, ਆਪਣਾ ਕਬਜ਼ਾ ਜਮਾਇਆ, ਕਿਉਂਕਿ ਉਹਨਾਂ ਦੇ ਸਾਹਮਣੇ ਦੀ ਕੋਈ ਔਕਾਤ ਨਹੀਂ ਸੀ। ਉਹਨਾਂ ਦੇ ਵਿੱਚ ਭਾਈ ਅਮਰੀਕ ਸਿੰਘ ਅਜਨਾਲਾ ਚਲੇ ਗਏ, ਸਾਡੇ ਗਿਆਨੀ ਸਿੰਘ, ਮੈਂ ਬਹੁਤੇ ਨਾਂ ਨਹੀਂ ਲਵਾਂਗਾ, ਬਹੁਤ ਲੰਮੀ ਹੋ ਜਾਣੀ, ਇਹ ਅੰਦਰਲਾ ਮਸਲਾ ਹੈ, ਜਿਹਨੇ ਵੀ ਕੋਈ ਪੁੱਛਣਾ ਹੋਵੇ ਨਾ, ਕਿਉਂਕਿ ਮੈਂ ਬੇਨਤੀ ਕਰਾਂ ਸਵਾਲ ਤੇ ਜਵਾਬ ਉਹ ਕਰੇ, ਗੱਲ ਉਹ ਕਰੇ ਇੱਥੇ ਆਣ ਕੇ ਜਿਹੜਾ ਟਕਸਾਲ ਨੂੰ ਜਾਣਦਾ, ਟਕਸਾਲ ਦੀ ਪਰੰਪਰਾ ਨੂੰ ਜਾਣਦਾ, ਟਕਸਾਲ ਦੇ ਵਿੱਚ ਰਿਹਾ, ਜਾਂ ਜਿਹੜੇ ਦੋ ਹਜ਼ਾਰ ਪੰਜ ਤੋਂ ਬਾਅਦ ਸਿੱਧੇ ਜੁੜੇ ਬਾਬਾ ਹਰਨਾਮ ਸਿੰਘ ਧੁੰਮਾ ਦੇ ਨਾਲ ਨੇ ਤੇ ਜਾਂ ਟਕਸਾਲ ਦੇ ਵਿੱਚ ਰਹੇ ਨਹੀਂ, ਕੇਵਲ ਸੋਸ਼ਲ ਮੀਡੀਆ ਤੋਂ ਨਾਮ ਹੀ ਸੁਣ ਕੇ ਟਕਸਾਲੀ ਬਣੇ ਫਿਰਦੇ ਨੇ ਨਾ, ਉਹਨਾਂ ਦੀਆਂ ਗੱਲਾਂ ਦਾ ਸਾਨੂੰ ਕੋਈ ਜਵਾਬ ਦੇਣ ਦੀ ਲੋੜ ਨਹੀਂ, ਨਹੀਂ ਅਸੀਂ ਦਵਾਵਾਂਗੇ, ਕਿਉਂਕਿ ਉਹ ਹੁਣ ਬਹੁਤ ਲਿਖ ਲਿਖ ਕੇ ਪਾ ਰਹੇ ਨੇ ਜੀ ਸਿੱਖੀ ਦੇ ਪ੍ਰਚਾਰ ਵਾਸਤੇ ਵਣਜਾਰੇ ਸਿੱਖਾਂ। ਮੈਂ ਪਹਿਲੀ ਬੇਨਤੀ ਕਰਾਂ ਕਿ ਹਰਨਾਮ ਸਿੰਘ ਧੁੰਮਾ ਕੇਵਲ ਇੱਕ ਮੌਜੂਦਾ ਮਹਿਤੇ ਡੇਰੇ ਦਾ ਮੁਖੀ ਹੈ, ਬਾਕੀ ਅੱਸੀ ਪਰਸੈਂਟ ਸਿੰਘ ਇਹਨੂੰ ਕੋਈ ਵੀ ਪੁਰਾਣੇ ਜਿਹੜੇ ਆਮ ਪਰਿਵਾਰ ਨੇ ਨਾ ਟਕਸਾਲ ਦੇ ਪ੍ਰੇਮੀ, ਉਹ ਵੀ ਇਹਨੂੰ ਮੁਖੀ ਨਹੀਂ ਮੰਨਦੇ। ਇਹ ਬਿਲਕੁਲ ਕਲੀਅਰ ਕੱਟ ਮੈਂ ਬੇਨਤੀ ਕਰਨੀ ਚਾਹੁੰਦਾ। ਤੇ ਉਸੇ ਤਰ੍ਹਾਂ ਗੁਰਸਿੱਖੀ ਦਾ ਪ੍ਰਚਾਰ ਪ੍ਰਸਾਰ ਤਾਂ ਬਾਬਾ ਰਾਮ ਸਿੰਘ ਜੀ ਸੰਗਰਾਵਾਂ ਤੋਂ ਕਰ ਰਹੇ ਨੇ, ਭਾਈ ਅਮਰੀਕ ਸਿੰਘ ਅਜਨਾਲੇ ਤੋਂ ਕਰ ਰਹੇ ਨੇ, ਭਾਈ ਅਮਰਜੀਤ ਸਿੰਘ ਮਰਿਆਦਾ ਕਰ ਰਹੇ ਨੇ, ਭਾਈ ਭੁਪਿੰਦਰ ਸਿੰਘ ਬਾਬਾ ਜੀ ਦੇ ਸਥਾਨ ਸਦਰ ਵਾਲੇ ਤੋਂ ਕਰ ਰਹੇ। ਮੈਂ ਕਿੰਨੇ ਕੁ ਨਾਂ ਗਿਣਾ, ਟਕਸਾਲ ਦੇ ਬਹੁਤ ਪ੍ਰਚਾਰਨਗੇ। ਉਸੇ ਹੀ ਤਰ੍ਹਾਂ ਇੱਕ ਡੇਰੇ ਦਾ ਮੁਖੀ ਹੈ, ਟਕਸਾਲ ਦਾ ਮੁਖੀ ਨਹੀਂ। ਇਹਨੂੰ ਕੋਈ ਹੱਕ ਨਹੀਂ ਕਿ ਇੱਕ ਧਿਰ ਬਣ ਕੇ ਟਕਸਾਲ ਦੇ ਸਿੰਘਾਂ ਵੱਲੋਂ ਇਹ ਬਿਆਨ ਦੇ ਸਕੇ ਕਿ ਮੈਂ ਟਕਸਾਲੀ ਹਾਂ, ਕਿਉਂਕਿ ਇਹਨੇ ਜੋ ਕੁਝ ਕੀਤਾ ਨਾ ਬਾਦਲਾਂ ਨਾਲ ਰਲ ਕੇ ਅੱਗੇ ਪੰਥ ਦੀ ਬੇੜੀ ਵਿੱਚ ਵੱਟੇ ਪਾਏ, ਇਹ ਅੱਜ ਦਾ ਨਹੀਂ ਗਾ ਇਹ ਭਾਜਪਾਈ ਕਿ ਅੱਜ ਇੱਕਦਮ ਇਹ ਬਿਆਨ ਕਿਤੇ ਆ ਗਿਆ ਖਲਾ ਦੇ ਵਿੱਚੋਂ, ਜਿਵੇਂ ਬਾਈ ਦੀਪ ਸਿੱਧੂ ਕਹਿੰਦਾ ਸੀ। ਕਿਉਂਕਿ ਜਦੋਂ ਹਰਿਆਣੇ ਦੇ ਵਿੱਚ ਖੱਟਰ ਸਰਕਾਰ ਸੀ ਤੇ ਖੱਟਰ ਇਸ ਕਰਕੇ ਇੱਕ ਗੁਰਦੁਆਰੇ ਨਹੀਂ ਸੀ ਗਿਆ ਕਿ ਉੱਥੇ ਉੱਥੇ ਸੰਤ ਬਾਬਾ ਜਰਨੈਲ ਸਿੰਘ ਦੀ ਫੋਟੋ ਲੱਗੀ ਹੋਈ ਸੀ, ਤੇ ਬਾਅਦ ਵਿੱਚ ਸਪੈਸ਼ਲ ਇਹਨੇ ਮੂੰਹ ਚੜਾਉਣ ਵਾਸਤੇ ਸਿੱਖਾਂ ਦਾ ਉਸ ਖੱਟਰ ਨੂੰ ਜਾ ਕੇ ਉੱਥੇ ਸਨਮਾਨਿਤ ਕੀਤਾ ਸੀ। ਜਿਹੜਾ ਤਰਨਜੀਤ ਸਿੰਘ ਸੰਧੂ ਅਮਰੀਕਾ ਦੇ ਵਿੱਚ ਗੁਰਪਤਵੰਤ ਸਿੰਘ ਪੰਨੂ ਦੀ ਕਤਲ ਦੀ ਸਾਜ਼ਿਸ਼ ਦੇ ਵਿੱਚ ਸ਼ਾਮਲ ਆ ਤੇ ਭਾਈ ਹਰਦੀਪ ਸਿੰਘ ਨਿੱਜਰ ਦੀ ਸ਼ਹਾਦਤ ਦੇ ਵਿੱਚ ਸ਼ਾਮਲ ਆ, ਜਿਹਨੂੰ ਅਮਰੀਕਾ ਦੀਆਂ ਵੱਖ-ਵੱਖ ਗੁਰਦੁਆਰਾ ਪ੍ਰਬੰਧਕ ਕਮੇਟੀਆਂ ਵੱਲੋਂ ਬੈਨ ਕੀਤਾ ਗਿਆ, ਉਹਨੂੰ ਸਪੈਸ਼ਲ ਆਪਣੇ ਡੇਰੇ ਸੱਦ ਕੇ ਉਸ ਭਾਜਪਾ ਦੇ ਬੰਦੇ ਤਰਨਜੀਤ ਸੰਧੂ ਨੂੰ ਇਹਨੇ ਸਰੋਪੇ ਦਿੱਤੇ ਸੀ।
ਜਿਹੜਾ ਇਜ਼ਹਾਰ ਆਲਮ ਸਾਡੇ ਹਜ਼ਾਰਾਂ ਸਿੱਖਾਂ ਦਾ ਕਾਤਲ ਹੈ, ਆਲਮ ਸੈਨਾ ਬਣਾ ਕੇ ਜਿਹਨੇ ਸਾਡੇ ਮਾਵਾਂ ਦੇ ਪੁੱਤ ਕੋਹ ਕੋਹ ਕੇ ਸ਼ਹੀਦ ਕੀਤੇ, ਉਹਦੇ ਨਾਲ ਫੋਟੋਆਂ ਦੀਆਂ ਪਹਿਲੋਂ ਦੀਆਂ ਨੇ। ਅਸੀਂ ਵਿਰੋਧ ਕਰਦੇ ਸਾਂ, ਪਰ ਸਾਡੀ ਉਦੋਂ ਸੁਣੀ ਨਹੀਂ ਸੀ ਜਾਂਦੀ। ਮਹਾਰਾਜ ਨੇ ਆਪ ਹੀ ਕਿਰਪਾ ਕੀਤੀ ਹੈ ਕਿ ਵੀਹਾਂ ਸਾਲਾਂ ਬਾਅਦ ਇਹ ਜਿਹੜੀ ਅਸਲ ਬਿੱਲੀ ਸੀ ਨਾ, ਉਹ ਥੈਲਿਓਂ ਬਾਹਰ ਆਪੇ ਲਿਖਤੀ ਤੌਰ ਤੇ ਇਹਨੇ ਮੰਨ ਲਿਆ ਕਿ ਮੈਂ ਇੱਕ ਸਰਕਾਰੀ ਟੂਲ ਹਾਂ, ਸਰਕਾਰੀ ਸੰਦ ਹਾਂ ਤੇ ਸਰਕਾਰ ਦੇ ਕਹੇ ਤੇ ਮੈਂ ਚੱਲਣ ਵਾਲਾ ਇੱਕ ਸਰਕਾਰ ਦਾ ਕਰਿੰਦਾ। ਤੇ ਜਿਹੜੇ ਬਾਦਲਾਂ ਵਾਸਤੇ ਵੋਟਾਂ ਮੰਗਦਾ ਰਿਹਾ, ਜਿਨ੍ਹਾਂ ਦਾ ਗੱਠਜੋੜ ਭਾਜਪਾ ਦੇ ਨਾਲ ਸੀ, ਆਰਐਸਐਸ ਦੇ ਨਾਲ, ਅੱਜ ਟੁੱਟ ਗਿਆ, ਉਹ ਇੱਕ ਦੂਜੇ ਦੇ ਇੱਟ ਕੁੱਤੇ ਵਾਂਗੂ ਵੈਰੀ ਬਣ ਗਏ। ਅੱਜ ਉਹਨਾਂ ਨੇ ਵੀ ਇਹਦੇ ਵਿਰੋਧ ਵਿੱਚ ਬਿਆਨ ਦੇ ਦਿੱਤਾ ਕਿ ਜਿਹੜਾ ਬਾਬੇ ਧੁੰਮੇ ਨੇ ਬਿਆਨ ਦਿੱਤਾ ਸਾਡਾ, ਯਾਰ ਹੁਣ ਮੈਂ ਕੁਝ ਅਪਸ਼ਬਦ ਨਹੀਂ ਬੋਲਾਂਗਾ, ਕਿ ਜਿਨ੍ਹਾਂ ਪਿੱਛੇ ਤੁਸੀਂ ਆਪਣੀ ਸਾਰੀ ਇੱਜ਼ਤ ਇੱਕ ਟਕਸਾਲ ਰੋਲਤੀ, ਜਿਨ੍ਹਾਂ ਵਾਸਤੇ ਤੁਸੀਂ ਜਿਨ੍ਹਾਂ ਦੀ ਜਦੋਂ ਬੁੱਤਾਂ ਦਾ ਉਦਘਾਟਨ ਚਾਰਾਂ ਦੇ ਕੀਤਾ ਸੀ ਦਰਬਾਰ ਸਾਹਿਬ ਦੇ ਰਸਤੇ ਤੇ, ਤੇ ਨਾਂ ਲੈ ਕੇ ਕਿਹਾ ਸੀ ਬੀਬਾ ਹਰਸਿਮਰਤ ਤੇ ਬਾਦਲ ਪਰਿਵਾਰ ਦੀ ਚੜ੍ਹਦੀ ਕਲਾ ਦੀ ਅਰਦਾਸ ਹਰ ਸਿੱਖ ਕਰੇ, ਉਦੋਂ ਵੀ ਬੜਾ ਵਿਰੋਧ ਹੋਇਆ ਸੀ ਬਾਬਾ ਜੀ ਤੁਹਾਡਾ। ਤੇ ਤੁਹਾਨੂੰ ਸਮਝ ਲੈਣਾ ਚਾਹੀਦਾ ਸੀ ਕਿ ਕੌਮ ਜਿਹੜੀ ਹੈ ਜਦੋਂ ਕਿਸੇ ਨੂੰ ਸਤਿਕਾਰ ਦਿੰਦੀ ਹੈ ਤੇ ਅਰਸ਼ ਤੇ ਪਹੁੰਚਾ ਦਿੰਦੀ ਹੈ, ਤੇ ਜਦੋਂ ਕਿਸੇ ਨੂੰ ਨਕਾਰਦੀ ਹੈ ਨਾ, ਉਦੋਂ ਫਰਸ਼ਾਂ ਤੇ ਵੀ ਸੁੱਟਣਾ ਕੌਮ ਨੂੰ ਆਉਂਦਾ ਵਾ। ਕੌਮ ਕਿਸੇ ਇੱਕ ਵਿਅਕਤੀ ਵਿਸ਼ੇਸ਼ ਦਾ ਨਾਮ ਨਹੀਂ, ਹਰ ਸਿੱਖ ਜਿਹੜਾ ਨਾ ਉਹਦੇ ਜੇ ਦਿਲ ਵਿੱਚ ਦਰਦ ਹੈ ਤੇ ਉਹ ਕੌਮ ਪ੍ਰਤੀ ਹੈ, ਸਿੱਖ ਕੌਮ ਪ੍ਰਤੀ ਹਰ ਸਿੱਖ ਸੀਸ ਨਿਛਾਵਰ ਕਰਨ ਨੂੰ ਤਿਆਰ ਹੈ। ਤੇ ਮੈਂ ਬੇਨਤੀ ਕਰਾਂਗਾ ਜਿਹੜੇ ਕੁਝ ਪੱਤਰਕਾਰ ਵੀਰ ਜਿਨ੍ਹਾਂ ਨੂੰ ਕੁਝ ਵੀ ਭੋਰਾ ਜਾਣਕਾਰੀ ਨਹੀਂ, ਅਸੀਂ ਹਰੇਕ ਚੈਨਲ ਤੇ, ਹਰੇਕ ਸੋਸ਼ਲ ਮੀਡੀਆ ਤੇ, ਹਰੇਕ ਥਾਂ ਤੇ ਡਿਬੇਟ ਕਰਨ ਨੂੰ ਤਿਆਰ ਹਾਂ ਕਿ ਬਾਬੇ ਹਰਨਾਮ ਸਿੰਘ ਦਾ ਕੋਈ ਕਰਿੰਦਾ ਨਹੀਂ। ਬਾਬਾ ਹਰਨਾਮ ਸਿੰਘ ਖੁਦ ਸਾਡੇ ਨਾਲ ਬਹਿ ਕੇ ਜਿੱਥੇ ਮਰਜ਼ੀ ਡਿਬੇਟ ਕਰ ਲਵੇ ਕਿ ਟਕਸਾਲ ਦੀ ਮਰਿਆਦਾ ਕੀ ਸੀ, ਪਰੰਪਰਾ ਕੀ ਸੀ, ਕਿਵੇਂ ਉਸ ਨੂੰ ਢਾਹ ਲਾਈ ਗਈ, ਕਿਵੇਂ ਪੁਰਾਣੇ ਸਿੰਘਾਂ ਨੂੰ ਕੁੱਟ ਮਾਰ ਕੇ ਕੱਢਿਆ ਗਿਆ, ਕੀ ਦਸ਼ਾ ਕਿੱਥੋਂ ਲਿਆ ਕੇ ਤੇ ਕਿੱਥੇ, ਕਿਉਂਕਿ ਜੋ ਸਰਕਾਰਾਂ ਚਾਹੁੰਦੀਆਂ ਸੀ ਨਾ, ਅੱਜ ਇਹਨੇ ਉਹਨਾਂ ਦਾ ਹੱਥਾ ਕੁਹਾੜੇ ਦਾ ਦਸਤਾ ਬਣ ਕੇ ਇਹਨੇ ਤਾਂ ਉਹ ਜੜ੍ਹਾਂ ਵੱਢ ਦਿੱਤੀਆਂ ਨੇ। ਪਰ ਹਜੇ ਜਾਗਦੀਆਂ ਜ਼ਮੀਰਾਂ ਵਾਲੇ ਬੜੇ ਜਿਉਂਦੇ ਨੇ ਜਿਹੜੇ ਇਸ ਤਰ੍ਹਾਂ ਟਕਸਾਲ ਦੀ ਸ਼ਾਨ ਨੂੰ ਰੁਲਣ ਨਹੀਂ ਦੇਣਗੇ। ਬਾਬਾ ਜੀ ਦੀ ਵੀਹਵੀਂ ਬਰਸੀ ਆ ਰਹੀ ਸੀ ਤੇ ਅਸੀਂ ਚਾਹੁੰਦੇ ਸਾਂ ਕੁਝ ਵੱਡਾ ਕੀਤਾ ਜਾਵੇ। ਬਾਬਾ ਜੀ ਨੇ ਆਪ ਹੀ ਇਹ ਕਲਾ ਵਰਤਾਈ ਹੈ, ਸੱਚਖੰਡ ਵਾਸੀ ਮਹਾਂਪੁਰਸ਼ ਬਾਬਾ ਠਾਕੁਰ ਸਿੰਘ ਜੀ ਨੇ, ਤੇ ਹੁਣ ਦੁਨੀਆ ਦੇ ਸਾਹਮਣੇ ਦੁੱਧ ਚਿੱਟਾ ਨੰਗਾ ਹੋ ਚੁੱਕਾ ਹੈ ਧੁੰਮਾ ਕਿ ਵਾਕਿਆ ਹੀ ਇੱਕ ਸਰਕਾਰੀ ਟੂਲ ਹੈ, ਸਰਕਾਰੀ ਸੰਦ ਹੈ। ਮੈਂ ਬੇਨਤੀ ਕਰਾਂਗਾ ਕਿ ਕਿਸੇ ਵੀ ਵੀਰ ਨੂੰ ਗੁੰਮਰਾਹ ਹੋਣ ਦੀ ਲੋੜ ਨਹੀਂ, ਇਹ ਟਕਸਾਲ ਨਹੀਂ ਗੀ, ਟਕਸਾਲ ਇੱਕ ਪਰੰਪਰਾ, ਇੱਕ ਸੁੱਚੀ ਤੇ ਸੱਚੀ ਟਕਸਾਲ ਜਿਹੜੀ ਹੈ ਨਾ, ਉਹ ਗੁਰਬਾਣੀ ਦਾ ਪ੍ਰਚਾਰ ਪ੍ਰਸਾਰ ਸਿੱਖ ਜਿੱਥੇ ਵੀ ਹੋਵੇਗਾ, ਇੱਕ ਵਿਦਿਆਰਥੀ ਵੀ ਟਕਸਾਲ ਦਾ ਹੋਵੇਗਾ, ਉਹਨੇ ਕਰਦੇ ਹੀ ਰਹਿਣਾ। ਸਾਨੂੰ ਇਹਨਾਂ ਗੱਲਾਂ ਵਿੱਚ ਆਉਣ ਦੀ ਲੋੜ ਨਹੀਂ। ਅਸੀਂ ਪੁਰਜੋਰ ਨਿਖੇਧੀ ਕਰਦੇ ਹਾਂ ਧੁੰਮੇ ਨੇ ਜੋ ਬਿਆਨ ਦਿੱਤਾ ਉਹਦਾ ਆਪਣਾ ਨਿੱਜੀ ਹੋ ਸਕਦਾ ਨਾ, ਇਹ ਰਹਿੰਦਾ ਪਿਛਲੇ ਬੜੇ ਲੰਮੇ ਸਮੇਂ ਤੋਂ ਇਹ ਮਹਿਤਾ ਡੇਰਾ ਛੱਡ ਕੇ ਉੱਥੇ ਗੇੜਾ ਮਾਰਨ ਸਿਰਫ ਆਉਂਦਾ। ਬੰਬੇ ਨੇ ਕੋਠੀ ਪਾਈ ਹੈ, ਜਿਹੜੇ ਵਣਜਾਰਿਆਂ ਕਬੀਲਿਆਂ ਦਾ ਇਹ ਅੱਜ ਵਾਸਤਾ ਪਾ ਰਹੇ ਨੇ ਕਿ ਉਹਨਾਂ ਦੇ ਭਲੇ ਵਾਸਤੇ ਉਹਨਾਂ ਦੀ ਸਪੋਰਟ ਕੀਤੀ ਹੈ। ਇੱਕ ਵੀ ਕੋਈ ਬਿਆਨ, ਕੋਈ ਸਪੋਰਟ ਵਿਖਾ ਦੇ। ਪੰਜਾਬ ਤਾਂ ਡੁੱਬਦਾ ਜਾ ਰਿਹਾ ਨਸ਼ਿਆਂ ਦੇ ਵਾਸਤੇ, ਉਹਦੇ ਵਾਸਤੇ ਪੰਜਾਬ ਵਿੱਚ ਕੀ ਕੀਤਾ? ਪੰਜਾਬ ਵਿੱਚ ਡੇਰਾ, ਪੰਜਾਬ ਵਿੱਚ ਗੁਰੂ ਗ੍ਰੰਥ ਸਾਹਿਬ ਦੀਆਂ ਬੇਅਦਬੀਆਂ ਹੋਈਆਂ ਜਦੋਂ, ਉਦੋਂ ਬਾਦਲਾਂ ਦੇ ਨਾਲ ਘਿਓ ਖਿਚੜੀ ਸਮੂਹ ਚ ਘੁੰਗਣੀਆਂ ਪਾ ਕੇ ਬਾਬਾ ਜੀ ਬੈਠੇ ਰਹੇ। ਚੰਡੀਗੜ੍ਹ ਦਾ ਮਸਲਾ, ਪਾਣੀਆਂ ਦਾ ਮਸਲਾ, ਪੰਜਾਬ ਦੇ ਤਾਂ ਆਪਣੇ ਮਸਲੇ ਹੱਲ ਨਹੀਂ ਹੋਏ ਤੇ ਤੁਸੀਂ ਹੁਣ ਗੁਰਦੁਆਰੇ ਦੀਆਂ ਉਦਾਹਰਨਾਂ ਦਿੰਦੇ ਜੀ, ਡਾਂਗ ਮਾਰ ਦੀ ਗੱਲ ਕੀਤੀ ਜਾਵੇਗੀ, ਬੰਦੀ ਸਿੰਘਾਂ ਦੀ ਗੱਲ ਕੀਤੀ ਜਾਵੇਗੀ। ਛਿਆਨਵੇਂ ਤੋਂ ਲੈ ਕੇ ਦੋ ਹਜ਼ਾਰ ਬਾਈ ਤੇਈ ਤੱਕ ਇਹ ਸਾਰਾ ਇਕੱਠੇ ਹੀ ਰਹਿਣੇ ਨਾ, ਅਕਾਲੀ ਭਾਜਪਾਈ ਤੇ ਤੁਹਾਡਾ ਬਾਬਾ ਜੀ, ਉਦੋਂ ਤਾਂ ਕੋਈ ਮਸਲਾ ਹੱਲ ਨਾ ਹੋਇਆ। ਜਿਹੜਾ ਕਾਨੂੰਨ ਦੀ ਗੱਲ ਕਰਦੇ ਜੇ ਤੁਸੀਂ ਕਿ ਖੇਤੀ ਕਾਨੂੰਨ ਰੱਦ ਕਰਵਾਏ, ਉਹ ਵੀ ਆਮ ਇੱਕ ਕਿਸਾਨ, ਇੱਕ ਸਿੱਖ ਨੇ ਧੌਣ ਤੇ ਗੋਡਾ ਰੱਖ ਕੇ ਰੱਦ ਕਰਾਇਆ ਸੀ। ਤੇ ਜਦੋਂ ਗੁਰੂ ਕਿਰਪਾ ਕਰੇਗਾ, ਅਸੀਂ ਜਿਹੜੀ ਲੜਾਈ ਲੜ ਰਹੇ ਹਾਂ ਨਾ ਖਾਲਿਸਤਾਨ ਦੀ, ਜਦੋਂ ਸਾਡਾ ਆਪਣਾ ਘਰ ਹੋਵੇਗਾ, ਅਸੀਂ ਆਜ਼ਾਦ ਹੋਵਾਂਗੇ ਤੇ ਸਾਰੇ ਮਸਲੇ ਹੱਲ ਹੋ ਜਾਣਗੇ। ਅਸੀਂ ਇਸ ਤਰ੍ਹਾਂ ਕਿਸੇ ਨਾਲ ਲਿੰਬਾ ਪੋਚੀ ਕਰਕੇ ਜਾਂ ਕਿਸੇ ਦੇ ਅੱਗੇ ਕੋਡੇ ਹੋ ਕੇ ਮਸਲੇ ਹੱਲ ਨਹੀਂ ਕਰਾਉਣਾ ਚਾਹੁੰਦੇ। ਇਹੋ ਹੀ ਬੇਨਤੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।